ਸ਼੍ਰੀ Amarnath ਯਾਤਰਾ ਨੂੰ ਲੈ ਕੇ SSP ਸਾਹਿਬ Pathankot ਨੇ ਸੁਰੱਖਿਆ ਵਿਵਸਥਾ ਦਾ ਲਿਆ ਜਾਇਜ਼ਾ। ਤੁਸੀਂ ਵੇਖ ਰਹੇ ਹੋ View punjab. SSP ਸਾਹਿਬ Pathankot ਨੇ ਸ਼੍ਰੀ Amarnath ਯਾਤਰਾ ਨੂੰ ਲੈ ਕੇ ਸੁਰੱਖਿਆ ਵਿਵਸਥਾ ਦਾ ਜਾਇਜ਼ਾ ਲਿਆ।
ਅਮਰਨਾਥ ਯਾਤਰਾ ਜੀ ਸਟਾਰਟ ਹੋਈ ਹੈ, ਤਾਂ ਉਹਦੇ ਵਿੱਚ ਅਸੀਂ ਪਹਿਲਾਂ ਮੀਟਿੰਗ ਹੋਈ ਸੀਗੀ ਅਲੋਂਗ ਵਿਦ the DC Pathankot, ਸਾਰੀ ਜਿਹੜੀ ਫੋਰਸ ਹੈ ਉਹਨਾਂ ਨੂੰ ਬਰੀਫ ਕੀਤਾ ਗਿਆ। ਹੁਣ ਮੈਂ ਨਿੱਜੀ ਤੌਰ ਤੇ ਹਰ ਇੱਕ ਜਿੱਥੇ ਜਿੱਥੇ ਆਪਣੇ ਲੰਗਰ ਲੱਗਣੇ ਹੈ ਤਾਂ ਉਹ ਸਾਰੇ ਚੈੱਕ ਕਰਦਾ ਪਿਆ ਸਿਕਿਉਰਿਟੀ ਪੱਖੋਂ ਕਿ ਕੀ ਅਰੇਂਜਮੈਂਟਸ ਹੈ, ਕਿਤੇ ਕੋਈ ਕਮੀ ਪੇਸ਼ੀ ਹੈ ਤਾਂ ਉਹਨੂੰ ਅਸੀਂ ਫਿਰ ਠੀਕ ਕਰਾਂਗੇ।
ਸ਼੍ਰੀ Amarnath ਯਾਤਰਾ ਨੂੰ ਲੈ ਕੇ SSP ਸਾਹਿਬ Pathankot ਨੇ ਸੁਰੱਖਿਆ ਵਿਵਸਥਾ ਦਾ ਲਿਆ ਜਾਇਜ਼ਾ। ਤੁਸੀਂ ਵੇਖ ਰਹੇ ਹੋ View punjab. SSP ਸਾਹਿਬ Pathankot ਨੇ ਸ਼੍ਰੀ Amarnath ਯਾਤਰਾ ਨੂੰ ਲੈ ਕੇ ਸੁਰੱਖਿਆ ਵਿਵਸਥਾ ਦਾ ਜਾਇਜ਼ਾ ਲਿਆ।
ਯਾਤਰਾ ਜੀ ਸਟਾਰਟ ਹੋਈ ਹੈ, ਤਾਂ ਉਹਦੇ ਵਿੱਚ ਅਸੀਂ ਪਹਿਲਾਂ ਮੀਟਿੰਗ ਹੋਈ ਸੀਗੀ ਅਲੋਂਗ ਵਿਦ the DC Pathankot, ਸਾਰੀ ਜਿਹੜੀ ਫੋਰਸ ਹੈ ਉਹਨਾਂ ਨੂੰ ਬਰੀਫ ਕੀਤਾ ਗਿਆ। ਹੁਣ ਮੈਂ ਨਿੱਜੀ ਤੌਰ ਤੇ ਹਰ ਇੱਕ ਜਿੱਥੇ ਜਿੱਥੇ ਆਪਣੇ ਲੰਗਰ ਲੱਗਣੇ ਹੈ ਤਾਂ ਉਹ ਸਾਰੇ ਚੈੱਕ ਕਰਦਾ ਪਿਆ ਸਿਕਿਉਰਿਟੀ ਪੱਖੋਂ ਕਿ ਕੀ ਅਰੇਂਜਮੈਂਟਸ ਹੈ, ਕਿਤੇ ਕੋਈ ਕਮੀ ਪੇਸ਼ੀ ਹੈ ਤਾਂ ਉਹਨੂੰ ਅਸੀਂ ਫਿਰ ਠੀਕ ਕਰਾਂਗੇ।
ਸ਼੍ਰੀ Amarnath ਯਾਤਰਾ ਨੂੰ ਲੈ ਕੇ SSP ਸਾਹਿਬ Pathankot ਨੇ ਸੁਰੱਖਿਆ ਵਿਵਸਥਾ ਦਾ ਲਿਆ ਜਾਇਜ਼ਾ। ਤੁਸੀਂ ਵੇਖ ਰਹੇ ਹੋ View punjab. SSP ਸਾਹਿਬ Pathankot ਨੇ ਸ਼੍ਰੀ Amarnath ਯਾਤਰਾ ਨੂੰ ਲੈ ਕੇ ਸੁਰੱਖਿਆ ਵਿਵਸਥਾ ਦਾ ਜਾਇਜ਼ਾ ਲਿਆ।
ਅਮਰਨਾਥ ਯਾਤਰਾ ਜੀ ਸਟਾਰਟ ਹੋਈ ਹੈ, ਤਾਂ ਉਹਦੇ ਵਿੱਚ ਅਸੀਂ ਪਹਿਲਾਂ ਮੀਟਿੰਗ ਹੋਈ ਸੀਗੀ ਅਲੋਂਗ ਵਿਦ the DC Pathankot, ਸਾਰੀ ਜਿਹੜੀ ਫੋਰਸ ਹੈ ਉਹਨਾਂ ਨੂੰ ਬਰੀਫ ਕੀਤਾ ਗਿਆ। ਹੁਣ ਮੈਂ ਨਿੱਜੀ ਤੌਰ ਤੇ ਹਰ ਇੱਕ ਜਿੱਥੇ ਜਿੱਥੇ ਆਪਣੇ ਲੰਗਰ ਲੱਗਣੇ ਹੈ ਤਾਂ ਉਹ ਸਾਰੇ ਚੈੱਕ ਕਰਦਾ ਪਿਆ ਸਿਕਿਉਰਿਟੀ ਪੱਖੋਂ ਕਿ ਕੀ ਅਰੇਂਜਮੈਂਟਸ ਹੈ, ਕਿਤੇ ਕੋਈ ਕਮੀ ਪੇਸ਼ੀ ਹੈ ਤਾਂ ਉਹਨੂੰ ਅਸੀਂ ਫਿਰ ਠੀਕ ਕਰਾਂਗੇ।